ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four x seven Punjab. Akali Dal ਦੇ ਆਗੂ ਸੁਖਬੀਰ ਸਿੰਘ ਬਾਦਲ ਸਮੇਤ ਕਈ ਮੰਤਰੀਆਂ ਨੂੰ ਅੱਜ ਹਿਰਾਸਤ ਵਿੱਚ ਲਿਆ ਗਿਆ, ਪਰ ਦੁਪਹਿਰ ਸਮੇਂ ਅਕਾਲੀ ਦਲ ਦੇ ਪ੍ਰਧਾਨ ਬਾਦਲ ਸਮੇਤ ਸਾਰੇ ਵਰਕਰਾਂ ਨੂੰ ਪੁਲਿਸ ਨੇ ਰਿਹਾਅ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ ਕਿ ਉਹ ਅੰਬ ਸਾਹਿਬ ਗੁਰਦੁਆਰੇ ਜਾ ਰਹੇ ਸਨ, ਜਿੱਥੇ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਸੁਖਬੀਰ ਨੇ ਮਾਨ ਸਰਕਾਰ ਤੇ ਪੰਜਾਬ ਵਿੱਚ ਅਣਐਲਾਨੀ ਐਮਰਜੈਂਸੀ ਲਾਉਣ ਦੇ ਵੀ ਦੋਸ਼ ਲਗਾਏ ਹਨ।
ਆਹ ਸਾਰਾ ਕੁਝ ਕੇਜਰੀਵਾਲ ਕਰ ਰਿਹਾ ਹੈ। ਕੇਜਰੀਵਾਲ ਨੇ ਪੰਜਾਬ ਦੇ ਉੱਤੇ ਕਬਜ਼ਾ ਪੱਕਾ ਕਰ ਲਿਆ ਹੈ। ਹੁਣ ਸਾਰੀ ਸਰਕਾਰ, ਸਾਰੀ ਪੁਲਿਸ, ਸਾਰੀ ਸਿਵਲ ਐਡਮਿਨਿਸਟ੍ਰੇਸ਼ਨ ਹੁਣ ਕੇਜਰੀਵਾਲ ਦੇ ਕੰਟਰੋਲ 'ਚ ਆ ਗਈ ਹੈ।
ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਕਹਿ ਰਹੇ ਕਿ ਅਕਾਲੀ ਆਗੂਆਂ ਨੂੰ ਡਿਟੇਨ ਦੇ ਵਿੱਚ ਕੀਤਾ ਗਿਆ ਕਿ ਲਾਅ ਐਂਡ ਆਰਡਰ the.
ਕੋਈ ਲਾਅ ਐਂਡ Order, Akali ਕਿਤੇ ਲਾਅ ਐਂਡ ਆਰਡਰ ਖਰਾਬ ਨਹੀਂ ਕਰਦੇ। ਅਕਾਲੀ ਤਾਂ ਅਮਨ ਸ਼ਾਂਤੀ ਦੇ ਅਹ, ਤੇ ਮੇਨ ਆਰਕੀਟੈਕਟ ਹੈ। ਆ ਇੱਕ ਡਰਾਮਾ ਹੈ ਕੇਜਰੀਵਾਲ ਦਾ, ਕਿਉਂਕਿ ਕੇਜਰੀਵਾਲ ਸੋਚਦਾ ਹੈ ਕਿ ਮੈਂ ਡਰਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟ ਕੇ ਮੈਂ ਕਿ- ਜਿਵੇਂ ਮਾਰਸ਼ਲ ਲਾਅ ਕਰਕੇ ਮੈਂ ਇੱਥੇ ਰੂਲ ਕਰੂੰਗਾ, ਕਿਉਂਕਿ ਹੁਣ ਉਹਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਰਹੀ ਹੈ ਕੇਜਰੀਵਾਲ ਦੇ। ਹੁਣ ਉਹ ਧੱਕੇ ਤੇ ਆ ਗਿਆ ਹੈ। ਪਰ ਉਹਨੂੰ ਐ ਨਹੀਂ ਪਤਾ, ਜਿਹੜੇ ਪੰਜਾਬੀ ਹੈ, ਖਾਲਸਾ ਤੇ ਖਾਸ ਕਰਕੇ ਖਾਲਸਾ ਕੌਮ, ਜਿੰਨਾ ਜ਼ੁਲਮ ਕਰੋਗੇ ਉਨੇ ਤਗੜੇ ਹੋ ਕੇ ਮਿਲਣਗੇ। ਮੈਂ ਮੈਂ ਉਹੀ ਕਹਿ ਰਿਹਾ, ਇਹ ਗੁਰੂ ਘਰ 'ਚ ਅਸੀਂ ਅਖੰਡ ਪਾਠ ਸਾਹਿਬ ਦੇ ਪਾਠ ਰੱਖੇ ਸੀ, ਉੱਥੇ ਜਾਣਾ ਸੀ ਤੇ ਸਾਨੂੰ ਉੱਥੇ ਡਿਟੇਨ ਕੀਤਾ ਗਿਆ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਕੇਜਰੀਵਾਲ ਦੀ?